ਤੁਹਾਨੂੰ ਤੁਹਾਡੇ ਇਤਿਹਾਸ ਵਿੱਚੋਂ ਵਰਤਮਾਨ 'ਚ ਮਹਿਸੂਸ ਕਰਨ ਦੀ ਤਾਕਤ ਦਿੰਦਾ ਹੈ, ਵਰਤਮਾਨ ਵਿੱਚੋਂ ਇੱਕ ਚੰਗੇ ਭਵਿੱਖ ਲਈ ਤੁਹਾਨੂੰ ਜੀਵਨ ਸਾਧਨ ਦਿੰਦਾ ਹੈ। ਅਤੀ ਸਨਮਾਨਯੋਗ ਸਾਡੇ ਸਨਮਾਨ ਦੇ ਦਿਲਾਂ ਦੇ ਧੜਕਣ ਵਾਂਗੂ ਵਿਚਰਦਿਆਂ ਹੋਇਆਂ ਇੱਕ ਸਫ਼ਰ ਚੋਂ ਜਾ ਚੁੱਕੀ ਇੱਕ ਰੂਹ ਸਰਦਾਰ ਸੁਰਜੀਤ ਸਿੰਘ ਜੀ ਪਾਤਰ, ਉਹਨਾਂ ਦੇ ਵੱਡੇ ਭਰਾਤਾ ਜੀ ਪਹੁੰਚੇ ਨੇ। ਉਹਨਾਂ ਨੂੰ ਆਇਆਂ ਮੋਸਟ welcome, ਜੀ ਆਇਆਂ। ਆਪਸ ਵਿਚਾਰ ਸਾਂਝਾ ਹੋ ਜਾਏਗਾ ਕਿ ਸਾਡਾ ਲੈਵਲ ਕੀ ਹੈ, ਸਾਨੂੰ ਸੋਚਣਾ ਕਿੱਦਾਂ ਚਾਹੀਦਾ ਹੈ, ਪੰਜਾਬ ਨੂੰ ਅਸੀਂ ਪਾਣੀ ਦੇ ਜਿਹੜਾ ਡਾਰਕ ਜ਼ੋਨ 'ਚ ਜਾ ਚੁੱਕਾ ਕਿਵੇਂ ਕੱਢ ਸਕਦੇ ਹਾਂ, ਪੰਜਾਬ ਦੀ ਫਿਜ਼ਾ ਵਿੱਚ ਜਿਹੜਾ ਦਰਖਤਾਂ ਨਾਲ ਕਿ ਜੀ ਵਾਹੁੰਦਿਆਂ ਹੋਇਆਂ ਟਿੱਲਰਾਂ 'ਚ ਜੜ੍ਹਾਂ ਫਸ ਜਾਂਦੀਆਂ ਨੇ ਜੀ, ਦਰਖਤ ਇੱਦਾਂ ਨੁਕਸਾਨ ਕਰ ਦਿੰਦਾ ਜੀ, ਇਹ ਹੋ ਜਾਂਦਾ, ਤੇ ਦੁਆਬੇ 'ਚ ਤਾਂ ਕੋਈ ਨੁਕਸਾਨ ਨਹੀਂ ਕਰਦਾ, ਉੱਥੇ ਕੀਲੇ ਤੋਂ ਵੀ ਨੇੜੇ ਨੇੜੇ ਚਾਰ ਚੁਫੇਰੇ ਪਾਪੂਲਰ ਲਾਏ ਹੁੰਦੇ ਨੇ। ਫਿਰ ਮੈਨੂੰ ਆਪਣੇ ਆਪ
ਪਿੰਡ ਨੇ ਮੈਨੂੰ ਪਾਲਿਆ, ਕੀਤਾ ਜਵਾਨ, ਪਿੰਡ ਨੇ ਹੀ ਮੈਨੂੰ ਸਿਖਾਈ ਇਹ ਜ਼ੁਬਾਨ, ਪਿੰਡ ਨੇ ਹੀ ਮੈਨੂੰ ਸਿਖਾਈ ਇਹ ਜ਼ੁਬਾਨ, ਜਿਸ 'ਚ ਮਿੱਠਤ ਹੈ, ਕਰਾਰਾਪਨ ਵੀ ਹੈ, ਨਿਮਰਤਾ ਦੀ ਮਹਿਕ, ਰੋਹ ਦਾ ਕਣ ਵੀ ਹੈ, ਬੋਲੀਆਂ, ਟੱਪੇ, ਕਮਾਲ, ਕਹਾਵਤਾਂ, ਗੀਤ, ਬਾਤਾਂ, ਬੇਸ਼ੁਮਾਰ ਬੁਝਾਰਤਾਂ, ਜਿਨ੍ਹਾਂ ਬਖਸ਼ੀ ਸ਼ਾਇਰੀ ਨੂੰ ਜਿੰਦ ਜਾਨ, ਪਿੰਡ ਨੇ ਮੈਨੂੰ ਪਾਲਿਆ, ਕੀਤਾ ਜਵਾਨ।
ਆਯੂ ਮਾਇਨੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਆਯੂ ਉਮਰ, ਲਾਈਫ, ਜ਼ਿੰਦਗੀ ਜਿਹੜੀ ਅਸੀਂ ਜੀ ਰਹੇ ਹਾਂ, ਉਹ ਸਾਡੀ ਆਯੂ ਆ। ਵੇਦ ਕੀ ਆ? ਵੇਦ ਸੰਸਕ੍ਰਿਤ ਦੀ ਵਿਦ ਧਾਤੂ ਤੋਂ ਉਤਪੰਨ ਹੋਇਆ ਸ਼ਬਦ ਆ, ਜਿਹਦਾ ਅਰਥ ਹੁੰਦਾ ਵਿਗਿਆਨ, ਗਿਆਨ। ਫਿਰ ਜਦੋਂ ਆਯੁਰਵੇਦ ਦਾ ਹੁਣ ਆਪਾਂ ਅਰਥ ਕਰਾਂਗੇ ਤਾਂ ਆਯੁਰਵੇਦ ਦਾ ਅਰਥ ਹੋ ਗਿਆ ਜ਼ਿੰਦਗੀ ਦਾ ਵਿਗਿਆਨ, ਜ਼ਿੰਦਗੀ ਦਾ ਫਲਸਫਾ, ਦਾ ਲਾਈਫ ਆਫ ਸਾਇੰਸ। ਪਰ ਜਦੋਂ ਕਿਤੇ ਵੀ ਆਯੁਰਵੇਦ ਦੀ ਗੱਲ ਚੱਲਦੀ ਹੈ ਤਾਂ ਸਾਡੇ ਮਨ ਚ ਆਉਂਦਾ ਭਸਮਾ, ਚੂਰਨ, ਰਸ ਵਟੀਆਂ, ਇਦਾਂ ਦੀਆਂ ਜਿਹੜੀਆਂ, ਇਹ ਤਾਂ ਇੱਕ ਵਿਧਾ ਆਯੁਰਵੇਦ ਦੀ, ਪਰ ਆਯੁਰਵੇਦ ਦਾ ਸੁਨੇਹਾ ਤਾਂ ਬਹੁਤ ਵੱਡਾ, ਉਹ ਤਾਂ ਜ਼ਿੰਦਗੀ ਦੀ ਸਾਇੰਸ ਆ। ਜਦੋਂ ਗਰਭ ਦੇ ਵਿੱਚ ਬੱਚਾ ਹਲੇ ਜਨਮ ਵੀ ਨਹੀਂ ਲਿਆ ਹੁੰਦਾ, ਉਦੋਂ ਤੋਂ ਆਯੁਰਵੇਦ ਜੁੜ ਜਾਂਦਾ ਸਾਡੇ ਨਾਲ। ਕਿਵੇਂ? ਜਿਹੜੇ ਆਯੁਰਵੇਦ ਦੇ ਵਿੱਚ ਸੋਲਾਂ ਸੰਸਕਾਰਾਂ ਦੀ ਗੱਲ ਕੀਤੀ ਹੋਈ ਆ, ਉਹ ਗਰਭ ਧਾਰਨ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਮਾਤਾ ਦੇ ਗਰਭ 'ਚ। ਆਪਾਂ ਜਦੋਂ ਕਿਸੇ ਦੇ ਅੰਤਿਮ ਸੰਸਕਾਰ ਤੇ ਜਾ ਕੇ ਆਉਂਦੇ ਹਾਂ, ਆਪਾਂ ਕਹਿੰਦੇ ਆ ਨਾ ਵੀ ਉਹਦਾ ਅੱਜ ਅੰਤਿਮ ਸੰਸਕਾਰ ਹੋਇਆ। ਸੰਸਕਾਰ ਕੀ ਨੇ? ਸਾਡੇ ਸਲੀਕਾ ਸਾਡੀ ਜ਼ਿੰਦਗੀ ਦਾ।
ਉਹ ਤੋਂ ਬਾਅਦ ਤੱਕ ਆਯੁਰਵੇਦ ਚੱਲਦਾ, ਸਾਡੇ ਮਰਨ ਤੋਂ ਬਾਅਦ ਤੱਕ ਵੀ।
ਜਦੋਂ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਪੈਗੰਬਰ ਨੇ, ਗੁਰੂ ਨੇ ਆਪਣੀ ਰਚੀ ਹੋਈ ਬਾਣੀ ਨੂੰ ਆਪ ਐਡਿਟ ਕੀਤਾ, ਸੰਪਾਦਨ ਕੀਤਾ ਅਤੇ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਜਿੰਨੇ ਵੀ ਇਸ ਧਰਤੀ ਦੇ ਉੱਪਰ ਪੀਰ ਪੈਗੰਬਰ ਰਹਿਬਰ ਆਏ, ਉਹਨਾਂ ਦਾ ਜਿਹੜਾ ਪਾਵਨ ਉਪਦੇਸ਼ ਸੀ, ਉਹਨਾਂ ਦੇ ਸਰੀਰਕ ਤੌਰ ਤੇ ਚਲੇ ਜਾਣ ਤੋਂ ਸੈਂਕੜੇ ਹਜ਼ਾਰਾਂ ਵਰਿਆਂ ਬਾਅਦ ਦੇ ਵਿੱਚ ਲਿਖਤੀ ਰੂਪ ਵਿੱਚ ਆਇਆ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਗੁਰੂ ਪਾਤਸ਼ਾਹ ਨੇ ਆਪ ਸੰਭਾਲਿਆ, ਆਪ ਐਡਿਟ ਕੀਤਾ। ਮੈਂ ਉਹ ਵਿਸਥਾਰ 'ਚ ਨਹੀਂ ਜਾ ਰਿਹਾ ਅੱਜ ਕਿ ਕਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਨੂੰ ਸੰਭਾਲਿਆ।
ਪ੍ਰਮਾਤਮਾ ਨੇ ਕਿਹੜੀ ਤੁਹਾਡੇ ਤੇ ਕਿਰਪਾ ਕਰਤੀ ਹੈ। ਮਤਲਬ ਪਹਿਲਾਂ ਪੱਤੋ ਦਾ ਨਾਮ ਮਸ਼ਹੂਰ ਆ ਗਾਣਿਆਂ ਦੇ ਵਿੱਚ, ਉਹ ਉਹ ਵੀ ਇੱਕ ਆਪਦੀ ਚੜ੍ਹਾਈ ਹੈ ਪੱਤੋ ਦੇ ਸ਼ੌਕੀਨ। ਤੇ ਮੇਰੀ ਅੱਜ ਗੱਲ ਯਾਦ ਰੱਖ ਲਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਗੱਲਾਂ ਕਰਕੇ ਮਸ਼ਹੂਰ ਹੋ ਜਾਣਾ, ਇੱਕ ਪੱਤੋ ਦੇ ਸ਼ੌਕੀਨ ਵਾਲੀ ਗੱਲ ਤੇ ਦੂਜੀ ਲੋਕਾਂ ਨੇ ਪੂਰੇ ਵਿਸ਼ਵ 'ਚ ਗੱਲ ਕਰਿਆ ਕਰਨੀ ਕਿ ਅੱਛਾ ਉਹ ਪੱਤੋ ਬਾਗ ਵਾਲਾ, ਗੁਰੂ ਸਾਹਿਬ ਦੇ ਬਾਗ ਵਾਲਾ। ਤੇ ਇਹ ਖਾਸ ਕਰਕੇ ਸਾਡੀ ਚਾਹੇ ਨੌਜਵਾਨ ਪੀੜ੍ਹੀ ਆ, ਚਾਹੇ ਬੀਬੀਆਂ ਨੇ, ਚਾਹੇ ਬਜ਼ੁਰਗ ਨੇ, ਸਾਨੂੰ ਸਾਰਿਆਂ ਨੂੰ ਇਹਦੀ ਅਹਿਮੀਅਤ ਸਮਝਣੀ ਚਾਹੀਦੀ ਹੈ ਵੀ ਤੁਹਾਡੇ ਇਸ ਪ੍ਰਮਾਤਮਾ ਨੇ, ਉਸ ਸੱਚੇ ਪਾਤਸ਼ਾਹ ਨੇ ਬਾਬੇ ਨਾਨਕ ਤੋਂ ਲੈ ਕੇ ਸਾਡੀ ਦਸਵੇਂ ਪਾਤਸ਼ਾਹੀ ਤੱਕ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਗੁਰੂ ਗ੍ਰੰਥ ਸਾਹਿਬ ਹੈ ਨਾ, ਉਹ ਸਾਰੀ ਗਿਆਰਾਂ ਜੋਤਾਂ ਦੀ ਜਿਹੜੀ ਜਿਹੜਾ ਪ੍ਰਕਾਸ਼ ਹੋਇਆ ਉਹ ਤੁਹਾਡੇ ਹੋਇਆ। ਤੁਸੀਂ ਮਾਤੜੋ ਕਈ ਸਮਝ ਹੀ ਨਹੀਂ ਰਹੇ।
ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਸਭ ਤੋਂ ਪਹਿਲਾਂ, ਸੱਚਾ ਪਾਤਸ਼ਾਹ ਅੱਜ ਤੇਰਾ ਪ੍ਰਕਾਸ਼ ਪੁਰਬ ਹੈ, ਮੇਰਾ ਇਹ ਨਗਰ, ਮੇਰੇ ਇਹ ਹਲਕਾ, ਮੇਰਾ ਜ਼ਿਲ੍ਹਾ, ਮੇਰਾ ਪੰਜਾਬ ਹਮੇਸ਼ਾ ਤਰੱਕੀ ਕਰੇ, ਖੁਸ਼ ਰਹੇ, ਏਕੇ 'ਚ ਰਹੇ, ਨਸ਼ੇ ਤੋਂ ਬਚੇ, ਨਾਮ ਜਪੇ। ਇਹ ਤੇਰੇ ਮੂਹਰੇ ਅਰਦਾਸ ਕਰਦੇ ਸੱਚਾ ਪਾਤਸ਼ਾਹ, ਸਾਡੀ ਲਾਜ ਰੱਖੀ। ਮੈਥੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਵਾਤਾਵਰਨ ਬਾਰੇ, ਪਰਿਵਾਰ ਬਾਰੇ ਗੱਲ ਕੀਤੀ ਆ। ਸਭ ਤੋਂ ਪਹਿਲਾਂ ਸੰਤ ਬਾਬਾ ਗੁਰਮੀਤ ਸਿੰਘ ਜੀ, ਉਹ ਵੀ ਆਪਣੇ ਬਚਨਾਂ ਰਾਹੀਂ ਆਪਾਂ ਨੂੰ ਦੱਸ ਕੇ ਗਏ ਆ ਕਿਸ ਤਰ੍ਹਾਂ ਜ਼ਿੰਦਗੀ ਜਿਉਣੀ ਹੈ, ਕਿਸ ਤਰ੍ਹਾਂ ਪਰਿਵਾਰਾਂ 'ਚ ਰਹਿਣਾ, ਕਿਸ ਤਰ੍ਹਾਂ ਆਪਾਂ ਦਾ ਫਰਜ਼ ਬਣਦਾ ਦਰਖਤ ਲਾਉਣੇ ਆ ਜਾਂ ਉਹਨਾਂ ਦੀ ਸੇਵਾ ਕਰਨੀ, ਸੰਭਾਲ ਸੰਭਾਲ ਕਰਨੀ, ਕਿਉਂਕਿ ਦਰਖਤ ਲਾਉਣ ਵਾਲੇ ਤਾਂ ਬਹੁਤ ਜ਼ਿਆਦੇ ਆ, ਸਾਂਭਣ ਵਾਲੇ ਬਹੁਤ ਘੱਟ ਆ। ਦਰਖਤ ਆਪਾਂ ਲਾ ਦਿੰਦੇ ਆ ਪਰ ਸਾਂਭਣ ਵਾਲੇ ਬਹੁਤ ਘੱਟ ਹੁੰਦੇ ਆ। ਪਰ ਇੱਥੇ ਇਹ ਗੱਲ ਪੱਤੋ ਹੀਰਾ ਸਿੰਘ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਗ ਵਿੱਚ ਸਹੀ ਪਾਈ ਗਈ ਹੈ, ਜੇ ਲਾਏ ਗਏ ਆ ਤਾਂ ਸੰਭਾਲੇ ਵੀ ਗਏ ਆ। ਮਾਝੀ ਸਾਹਿਬ, ਹੋਰ ਤਾਂ ਪਤਾ ਨਹੀਂ ਕੋਈ ਤੁਹਾਡੇ ਲੈਕਚਰ ਤੋਂ ਕੋਈ ਸਿੱਖ ਕੇ ਨਾ, ਮੈਂ ਖੁਦ ਸਿੱਖ ਕੇ ਚੱਲਿਆ। ਸਿੱਖਣਾ ਚਾਹੀਦਾ ਕਦੇ ਵੀ ਕੋਈ ਕੀਰਤਨੀਆ ਸਿੰਘ ਕੀਰਤਨੀ ਕਰਦਾ, ਕੋਈ ਕਥਾਵਾਚਕ ਕਥਾ ਸੁਣਾਉਂਦਾ, ਕੋਈ ਸੰਤ ਮਹਾਂਪੁਰਸ਼ ਕਥਾ ਕਰਦਾ, ਉਹਦੇ ਵਿੱਚ ਜੇ ਤਾਂ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਤੇ ਆਪਦਾ ਨਾਂ ਬਣਾਉਣਾ ਤੇ ਪਰਿਵਾਰ ਦਾ ਨਾਂ ਚਮਕਾਉਣਾ ਤੇ।
ਪੂਰੀ ਦਿੱਤੀ ਸੀ ਵੀ ਸੰਵਾਦ ਕਰੋ ਇੱਕ ਦੂਜੇ ਨਾਲ, ਬੋਲੋ, ਸਿੱਖੋਗੇ, ਕਰੋਗੇ, ਕੁਝ ਗਲਤੀਆਂ ਤੁਹਾਡੀਆਂ ਉਹਨਾਂ ਨੂੰ ਪਤਾ ਲੱਗਣਗੀਆਂ, ਕੁਝ ਆਪਣੇ। ਸੋ ਅੱਜ ਇਹ ਆਪਣਾ one to one stage to ਥੱਲੇ ਬੰਦੇ ਬੈਠੇ ਜਿੰਨੇ ਵੀ, ਉਹਨਾਂ ਨਾਲ ਸ- ਸੰਵਾਦ ਹੋ ਰਿਹਾ ਔਰ ਇਸ ਸੰਵਾਦ ਨੂੰ ਅੱਗੇ ਤੋਰਦੇ ਹੋਏ ਮੈਂ।
ਭਾਰੀਆਂ ਧਾਤਾਂ ਮਿਲੀਆਂ ਵੀ ਹੈ, ਫਸਲਾਂ ਨੂੰ ਨਹਾਉਣ ਦੇ ਯੋਗ ਨਹੀਂ ਰਹਿਣਾ, ਪੀਣ ਦੇ ਯੋਗ ਨਹੀਂ ਰਹਿਣਾ। ਤੇ ਉਹ ਪੰਜਾਬ ਜਿਹੜਾ ਸਮੁੱਚੀ ਦੁਨੀਆ ਦੇ ਵਿੱਚ ਆਪਦੀ ਸਿਹਤਯਾਬੀ ਦੇ ਨਾਲ ਮਸ਼ਹੂਰ ਸੀ, ਅੱਜ ਅਸੀਂ ਬਿਮਾਰੀਆਂ ਦੀ ਜਕੜ ਦੇ ਵਿੱਚ ਫਸੇ ਪਏ ਹਾਂ। ਮਾਹਰਾਂ ਦਾ ਇੱਕ ਅਨੁਮਾਨ ਆ ਕਿ ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਦੇ ਵਿੱਚ ਕੈਂਸਰ ਦੇ ਨਾਲ ਰੋਜ਼ ਦਸ ਮੌਤਾਂ ਹੁੰਦੀਆਂ ਸੀ, ਪਰ ਦੋ ਹਜ਼ਾਰ ਤੇਈ ਚ ਪਹੁੰਚਦਿਆਂ ਪਹੁੰਚਦਿਆਂ ਰੋਜ਼ਾਨਾ ਪੈਂਹਠਾਂ ਤੇ ਪਹੁੰਚ ਗਏ ਤੇ ਚੌਵੀ ਟੱਪਦੇ ਟੱਪਦੇ ਹੋ ਸਕਦਾ ਸੌ ਮੌਤਾਂ ਉਸ ਕੈਂਸਰ ਦੇ ਨਾਲ ਹੋਣ ਲੱਗ ਜਾਣ। ਹਾਲਾਤ ਇੰਨੇ ਭਿਆਨਕ ਆ, ਪਰ ਬਦਕਿਸਮਤੀ ਆ ਸਾਡੀ ਪੰਜਾਬ ਦੀ ਕਿ ਜਿਹੜੇ ਮੰਚਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ, ਜਿਹੜੀਆਂ ਰਾਜਨੀਤਿਕ ਧਿਰਾਂ ਨੂੰ ਇਹ ਗੱਲ ਉਠਾਉਣੀ ਚਾਹੀਦੀ ਸੀ, ਜਿਹੜੇ ਵੱਡੇ ਧਾਰਮਿਕ ਮੰਚਾਂ ਦੇ ਉੱਤੇ ਇਹ ਸਵਾਲ ਉਠਾਉਣੇ ਚਾਹੀਦੇ ਸੀ, ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪਾਈ। ਬਸ ਕੁਛ ਚੁਣਿੰਦੇ ਲੋਕ ਸੰਤ ਬਾਬਾ ਗੁਰਮੀਤ।